ਸ਼੍ਰੀ ਕਲਤਕ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਨਾ ਹੈ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦੇ ਦਿਖਾਇਆ ਹੋਏ ਅਸੀਂ ਮਾਫੀ ਚਾਹੁੰਨੇ ਹਾਂ ਵੀਰ ਸਿੰਘ ਬਾਦਲ ਉਹਨਾਂ ਨੇ ਨਹੀਂ ਨਹੀਂ ਉਹਨੇ ਉਹਨਾਂ ਨੇ ਇਹ ਮਾਫੀ ਨਾ ਇਹ ਕੰਡੀਸ਼ਨਸ ਲਾ ਕੇ ਮੰਗੀ ਆ ਕਿ ਭੁੱਲਿਆਂ ਜਾਂ ਕਿਸੇ ਤਰ੍ਹਾਂ ਅਣਜਾਣੇ ਮੈਥੋਂ ਗਲਤੀਆਂ ਹੋਈਆਂ ਉਹਦੀ ਮੈਂ ਭੁੱਲ ਮੰਗਦਾ ਤੇ ਉਹ ਅਕਾਲ ਤਖਤ ਸਾਹਿਬ ਤੇ ਨਹੀਂ ਮੰਗੀ ਆ ਕੇ ਉਹ ਵੈਸੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੰਗ ਲਈ ਸੀ ਤੇ ਉਹਦੇ ਪਿੱਛੇ ਸਾਰੇ ਜਿਹੜੇ ਬੀਬੀ ਜਗੀਰ ਕੌਰ ਜੀ ਵੀ ਤੇ ਢੀਂਸਾ ਸਾਹਿਬ ਸਾਡੇ ਬਹੁਤ ਸੀਨੀਅਰ ਲੀਡਰ ਹੈ ਉਹ ਕਹਿੰਦੇ ਸੀਗੇ ਕਿ ਅਸੀਂ ਸੁਖਬੀਰ ਨੂੰ ਮੰਨ ਨਹੀਂ ਸਕਦੇ ਪ੍ਰਧਾਨ ਪਰ ਉਹ ਨਕਲੀ ਜਿਹੜੀ ਮਾਫੀ ਮੰਗੀ ਹੈ ਉਸ ਤੋਂ ਬਾਅਦ ਬੀਬੀ ਜਗੀਰਕੌਰ ਵੀ ਰਾਜੀ ਹੋ ਗਈ ਹੈ ਢੀਨ ਸਾਹਿਬ ਵੀ ਰਾਜੀ ਹੋ ਗਿਆ ਮੈਂ ਸਮਝਦਾ ਹਾਂ ਇਸ ਤਰ੍ਹਾਂ ਨਕਸਾਨ ਕੌਮ ਦਾ ਇਨੇ ਸੀਨੀਅਰ ਲੀਡਰਸ ਨੂੰ ਨਹੀਂ ਕਰਨਾ ਚਾਹੀਦਾ ਕਿ ਜੇ ਇੱਕ ਵਾਰੀ ਵਾਟਨ ਦੇ ਦਿੱਤਾ ਤੁਸੀਂ ਕਿ ਅਸੀਂ ਸੁਖਬੀਰ ਸਿੰਘ ਨੂੰ ਪ੍ਰਧਾਨ ਨਹੀਂ ਮੰਨਣਾ ਫਿਰ ਉਸ ਗੱਲ ਦੇ ਉੱਤੇ ਟਿਕ ਜਾਣਾ ਚਾਹੀਦਾ 27 ਜਨਵਰੀ ਇੱਕ ਦਿੱਤਾ ਸਮਾਂ ਕਿ SGPC ਨੂੰ ਬੰਦੀ ਸਿੰਘਾ ਦਾ ਮੁੱਦਾ ਹੈ ਤੇ ਪਾਈ ਰਾਜਵੰਡਾ ਦਾ ਮੁੱਦਾ ਉਹ ਹੱਲ ਕੀਤਾ ਜਾਵੇ ਨਹੀਂ ਤੇ ਫਿਰ ਆਰ ਪਾਰ ਦੀ ਗੱਲ ਕੀਤੀ ਜਾਵੇ ਹੁਣ ਤਾਂ ਇਹ ਹੱਲ ਹੋ ਸਕਦਾ ਸੀਗਾ ਜੇ ਹੁਣ ਫੇਰ 27 ਤਰੀਕ ਦੇ ਦਿੱਤੀਏ ਪਤਾ ਨਹੀਂ ਕੀ ਇਹ ਕਹਿੰਦੇ ਪੰਜਾਬ ਨੂੰ ਆਜ਼ਾਦ ਕਰਾਉਣਾ ਹੈਗਾ ਸੁਖਬੀਰ ਸਿੰਘ ਜੀ ਕਹਿੰਦੇ ਆਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਰਚ ਕਰਨੀ ਹੈ ਮੈਂ ਤਾਂ ਕਹਿੰਦਾ ਕਿ ਇਹ ਗੱਲ ਉਹਨਾਂ ਦਾ ਜਿਹੜਾ ਗੁੱਟ ਅਕਾਲੀ ਦਲ ਹੈ ਉਨੂੰ ਜੇ ਪਿੰਨਾ আজাদ ਕਰਾ ਲੈਂ ਤੇ ਉਹ ਬਿੱਤਰ ਹੋਊਗਾ ਫਿਰ ਸਾਰਾ ਪੰਜਾਬ ਤੇ ਸਿੱਖ ਵੀ আজাদ ਹੋ ਜਾਣਗੇ ਜੇ ਉਹ ਬਾਦਲਦਰੀਗੇ ਆਪਣੇ ਆਪ ਨੂੰ আজাদ ਕਰਾ